ਕੀ ਕੀ ਹੁਣ ਤੱਕ ਮੁਸ਼ਕਲਾਂ ਦੇਖੀਆਂ ਤੁਸੀਂ ਉੱਥੇ ਗੁਰੂ ਘਰ ਦੇ ਵਿੱਚ? ਕੀ ਕੀ ਮਰਿਆਦਾ ਦੇ ਖਿਲਾਫ ਲੋਕ ਦੇਖੇ ਨੇ? ਕਈ ਵਾਰ ਜਿਵੇਂ ਤੁਸੀਂ ਜ਼ਿਕਰ ਕਰਤਾ ਕਿ ਇੱਕ ਹੱਥ ਗੁਰਬਾਣੀ ਪੜ੍ਹ ਰਹੇ ਗੁਟਕਾ ਸਾਹਿਬ ਲੈ ਕੇ, ਦੂਜੇ ਹੱਥ ਨਾਲ ਉਹੀ ਜਲ ਛਕ ਰਹੇ ਆ। ਹੋਰ ਕੀ ਕੀ ਅਜਿਹੀਆਂ ਗਲਤੀਆਂ ਜਿਹੜੀਆਂ ਤੁਸੀਂ ਦੇਖੀਆਂ?
ਹਾਂਜੀ,
ਮੈਨੂੰ ਲੱਗਦਾ ਵੀਡੀਓ ਤੋਂ ਵੀਡੀਓ ਤੋਂ ਬਾਅਦ ਸ਼ਾਇਦ ਲੋਕ ਸੁਧਾਰ ਲੈਣ।
ਸੁਣੋ, ਮੈਂ ਤਾਂ ਵੇਖੋ ਪਹਿਲੀ ਤੇ ਗੱਲ ਉਹਨਾਂ ਨੇ ਕਹਿਣਾ ਜੀ ਇਹ ਗਿਆਨ ਵੰਡਦਾ, ਇਹਨੂੰ ਕਿਹੜਾ ਆਪਣਾ ਇਹਨੂੰ ਪਤਾ ਨਹੀਂ।
ਹੂੰ
ਮੈਂ ਪਹਿਲੀ ਗੱਲ ਆਪਣੇ ਤੇ ਢੁਕਦੀ ਹੈ ਜੀ, ਆਪ ਆਪ ਜੀ ਨੂੰ ਕਹਿਣਾ ਚਾਹੀਦਾ।
ਹੂੰ
ਸੋ ਮਹਾਰਾਜ ਕਿਰਪਾ ਕਰਨ, ਇਹ ਕਮੇਟੀ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਹੈਗੇ ਨੇ ਆਪਣੇ ਭਰਾ ਜਿੰਨੇ ਵੀ, ਉਹ ਇਹਨਾਂ ਨੂੰ ਕਹਿੰਦੇ ਆ, ਮਤਲਬ ਬਾਬਾ ਜੀ ਨੇ ਕਥਾ ਦੇ ਵਿੱਚ ਕਿਹਾ ਵੀ ਆ ਕਿ ਗੁਟਕਾ ਸਾਹਿਬ ਫੜਦੇ ਆ ਕਦੀ ਜਲ ਨਹੀਂ ਛਕਣਾ, ਕਦੀ ਕੁਛ ਨਹੀਂ ਛਕਣਾ, ਪਰ ਸੰਗਤ ਪਤਾ ਨਹੀਂ ਹਟਦੇ ਨਹੀਂ ਲੋਕ, ਮਤਲਬ ਕਿ ਇਹਦੇ ਕਹਿਣੇ ਦੇ ਵਿੱਚ ਨਹੀਂ ਹੈ।
ਹੂੰ ਬਿਲਕੁਲ ਬਿਲਕੁਲ। ਪਹਿਲਾਂ ਤੇ ਅਜਿਹਾ ਸੀਗਾ ਜਿਵੇਂ ਬਾਹਰ ਸੜਕ ਤੇ ਸੰਗਤ ਬੈਠੀ ਹੈ ਤੇ ਗੁਟਕਾ ਸਾਹਿਬ ਹੱਥ ਦੇ ਵਿੱਚ ਹੈ ਤੇ ਲਾਗੇ ਸੰਗਤ ਬੂਟ ਚੱਪਲਾਂ ਲੈ ਕੇ ਨਿਕਲ ਰਹੀ।
ਹਾਂਜੀ, ਹਾਂ, ਇੱਕ ਇਹ ਵੀ ਇਹ ਵੀ ਜ਼ਿਕਰ ਕੀਤਾ ਹੈ ਮੈਨੇਜਰ ਸਾਹਿਬ ਨੇ, ਮੈਨੇਜਰ ਹਰਪ੍ਰੀਤ ਸਿੰਘ ਸੀਗੇ ਉਦੋਂ, ਹੁਣ ਰਿਟਾਇਰ ਹੋ ਗਏ ਨੇ ਉਹ।
ਹੂੰ ਬਿਲਕੁਲ। ਹੂੰ
ਤੇ ਉੱਥੇ ਬਹੁਤ ਵਧੀਆ ਤਲਵਿੰਦਰ ਸਿੰਘ ਮੋਨੂ ਵੀਰ ਆ ਆਪਣਾ, ਉਹਨਾਂ ਉਹ ਵੀ ਗਾਈਡ ਕਰਦਾ ਵਧੀਆ ਸੰਗਤ ਨੂੰ, ਸਾਰੇ ਜਿੰਨੇ ਭਰਾ ਨੇ।
ਹੂੰ।
ਪਰ ਕਾਰਨ ਇਹ, ਪਰ ਕਹਿਣੇ 'ਚ ਰਹਿਣਾ ਚਾਹੀਦਾ ਕਿਸੇ ਦੇ।